ਨਾਪਾਕ ਕੋਸ਼ਿਸ਼ ਹੈ, ਉਹ ਅਸੀਂ ਕਦੀ ਵੀ ਕਾਮਯਾਬ ਜਿਹੜੀ ਹੈ ਉਹ ਨਹੀਂ ਹੋਣ ਦੇਵਾਂਗੇ। ਜੋ ਤਾਕਤਾਂ ਸਾਡੇ ਮਾਹੌ- ਦੇਸ਼ ਦਾ ਮਾਹੌਲ ਡਿਸਟਰਬ ਕਰਨਾ ਚਾਹ ਰਹੀਆਂ, ਜੋ ਸਾਡੇ ਦੇਸ਼ ਦੇ ਵਿੱਚ ਜੋ ਭਾਈਚਾਰਕ ਸਾਂਝ ਹੈ ਉਹਨੂੰ ਤੋੜਨ ਦੀ ਕੋਸ਼ਿਸ਼ ਕਰ ਰਹੀਆਂ, ਉਹਨਾਂ ਦੇ ਮਨਸੂਬੇ ਜਿਹੜੇ ਹੈ ਉਹ ਅਸੀਂ ਕਾਮਯਾਬ ਕਿਸੇ ਵੀ ਕੀਮਤ ਤੇ ਨਹੀਂ ਹੋਣ ਦੇਵਾਂਗੇ। ਮੁਸਲਿਮ ਭਾਈਚਾਰਾ ਇਸ ਮੁਲਕ ਦੇ ਨਾਲ ਇੱਦਾਂ ਪਿਆਰ ਕਰਦਾ ਹੈ ਜਿੱਦਾਂ ਉਹ ਆਪਣੀ ਮਾਂ ਨੂੰ ਪਿਆਰ ਕਰਦਾ ਹੈ, ਆਪਣੇ ਬਾਪ ਨੂੰ ਪਿਆਰ ਕਰਦਾ ਹੈ। ਤੇ ਇਸਲਾਮ ਦੇ ਵਿੱਚ ਜਿਹੜੀ ਮਾਂ ਹੈ, ਮਾਂ ਦਾ ਜਿਹੜਾ ਦਰਜਾ ਹੈ, ਉਹਦੇ ਪੈਰਾਂ ਦੇ ਵਿੱਚ ਜੰਨਤ ਹੈ। ਜੰਨਤ ਤੋਂ ਉੱਪਰ ਕੁਛ ਨਹੀਂ। ਅਗਰ ਉਹਦੇ ਪੈਰਾਂ ਦੇ ਵਿੱਚ ਜੰਨਤ ਹੈ ਤੇ ਇਹ ਮੁਲਕ ਵੀ ਸਾਡੇ ਲਈ ਜੰਨਤ ਹੈ, ਇਹ ਧਰਤੀ ਵੀ ਸਾਡੇ ਲਈ ਜੰਨਤ ਹੈ। ਇਹ ਜੰਨਤ ਨਾਲ ਅਸੀਂ ਪਿਆਰ ਕਰਦੇ ਸੀ, ਕਰਦੇ ਹਾਂ, ਕਰਦੇ ਰਹਾਂਗੇ। ਜਿਹੜੀ ਤਾਕਤਾਂ ਇਸ ਧਰਤੀ ਨੂੰ ਨਪਾਕ ਕਰ ਰਹੀਆਂ, ਸਾਡੇ ਲੋਕਾਂ ਦਾ ਜਿਹੜਾ ਖੂਨ ਨਜਾਇਜ਼ ਬਹਾ ਰਹੀਆਂ, ਉਹਨਾਂ ਤਾਕਤਾਂ ਨੂੰ ਹਿੰਦੁਸਤਾਨ ਦਾ ਮੁਸਲਮਾਨ ਪੁਰਜੋਰ ਤਰੀਕੇ ਦੇ ਨਾਲ ਜਵਾਬ ਦੇਣ ਨੂੰ ਤਿਆਰ ਹੈ। ਮੈਂ ਸਰਕਾਰ ਤੋਂ ਅਪੀਲ ਕਰ ਰਿਹਾ, ਸਰਕਾਰ ਜੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਅਮਿਤ ਸ਼ਾਹ ਜੀ, ਤੁਸੀਂ ਹਰ ਇੱਕ ਭਾਰਤੀ ਨੂੰ ਇੱਕ ਹੁਕਮ ਜਾਰੀ ਕਰੋ, ਅਸੀਂ ਆਪਣਾ ਜਾਨ ਮਾਲ, ਜੋ ਸਾਡਾ ਧਨ ਹੈ, ਮ- ਸਾਡੀ ਜ਼ਿੰਦਗੀਆਂ, ਅਸੀਂ ਆਪਣੀ ਜ਼ਿੰਦਗੀਆਂ ਤੱਕ ਕੁਰਬਾਨ ਕਰਨ ਲਈ ਤਿਆਰ ਹਾਂ। ਪਰ ਜਿਹੜੇ ਸਾਡੇ ਮੁਲਕ ਦੇ ਉੱਪਰ ਜੋ ਹਮਲਾ ਹੋਇਆ ਹੈ, ਉਹਦੇ ਉਸ ਹਮਲੇ ਨੇ ਸਾਨੂੰ ਅੰਦਰ ਤੱਕ ਜਿਹੜਾ ਹੈ ਉਹ ਦੁੱਖ ਪਹੁੰਚਾਇਆ ਹੈ।